ਜਿਹੜਾ ਪੂਰਨ ਰੂਪ ਦੇ ਵਿੱਚ ਬੰਦ ਕੀਤਾ ਹੋਇਆ ਬਾਜ਼ਾਰ, ਜਿਹੜਾ ਗਊਸ਼ਾਲਾ ਬਾਜ਼ਾਰ ਹੈ, ਬੰਸ ਵਾਲਾ ਬਾਜ਼ਾਰ ਹੈ, ਉਹ ਬਾਜ਼ਾਰ ਬੰਦ ਹੈ। ਅਸੀਂ ਇਸ ਵਕਤ ਉਸੇ ਬਾਜ਼ਾਰ ਦੇ ਵਿੱਚ ਮੌਜੂਦ ਹੈ। ਮੇਰੇ ਮਗਰ ਤੁਸੀਂ ਦੇਖ ਸਕਦੇ ਹੈ ਜਿਹੜਾ ਧਰਨਾ ਪ੍ਰਦਰਸ਼ਨ ਹੱਲੇ ਵੀ ਚੱਲ ਰਿਹਾ। ਇੱਥੇ ਹੁਣ ਡੀਆਈਜੀ ਜਲੰਧਰ ਰੇਂਜ ਨਵੀਨ ਸਿੰਗਲਾ ਹੋਣੀ ਪਹੁੰਚੇ ਸੀ, ਐਸਐਸਪੀ ਕਪੂਰਥਲਾ ਉਹ ਵੀ ਪਹੁੰਚੇ ਸੀਗੇ, ਜਿਨ੍ਹਾਂ ਵੱਲੋਂ ਪ੍ਰਦਰਸ਼ਨਕਾਰੀਆਂ ਨਾਲ ਗੱਲਬਾਤ ਵੀ ਕੀਤੀ ਗਈ ਹੈ, ਭਰੋਸਾ ਵੀ ਦਿੱਤਾ ਗਿਆ ਕਿ ਜਲਦ ਜਿਹੜੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਜਿਨ੍ਹਾਂ ਦਾ ਕਹਿਣਾ ਸੀਗਾ ਕਿ ਦੋ ਦੋਸ਼ੀ ਜਿਹੜੇ ਇਹਨਾਂ ਵਿੱਚੋਂ ਗ੍ਰਿਫਤਾਰ ਵੀ ਕੀਤੇ ਗਏ, ਐਫ I R ਜਿਹੜੀ ਦਰਜ ਕਰ ਲਈ ਗਈ ਹੈ। ਪਰ ਪ੍ਰਦਰਸ਼ਨਕਾਰੀਆਂ ਨੇ ਹਲੇ ਇਹੀ ਗੱਲ ਕਹੀ ਹੈ ਕਿ ਜਦੋਂ ਤੱਕ ਮੇਨ ਦੋਸ਼ੀ ਜਿਹੜਾ ਹੈ, ਸਾਰੇ ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ, ਉਦੋਂ ਤੱਕ ਜਿਹੜਾ ਇਹ ਧਰਨਾ ਇਸੇ ਤਰੀਕੇ ਨਾਲ ਜਾਰੀ ਰਹੇਗਾ। ਆਓ ਤੁਹਾਡੇ ਨਾਲ ਵੀ ਅ, ਸਾਂਝੀ ਕਰਾਂਗੇ ਗੱਲਬਾਤ, ਕੀ ਕੁਛ ਕਹਿ ਰਿਹਾ ਡੀਆਈਜੀ ਜਲੰਧਰ ਰੇਂਜ ਨਵੀਨ ਸਿੰਘ।
ਸਾਰੇ ਦੀ ਸ਼ਾਇਦ ਸਹਿਮਤੀ ਨਾਲ ਹੀ ਸਾਰੇ ਬੈਠੇ ਆ। ਹਲੇ ਜਿੰਨਾ ਚਿਰ ਬੈਠੋਗੇ, ਅਸੀਂ ਉਹਦੇ ਨਾਲ ਬੈਠੇ।
ਡੀਆਈਜੀ ਸਾਹਿਬ ਨੇ ਵਿਸ਼ਵਾਸਨ ਕੀ ਗੱਲਬਾਤ?
ਡੀਆਈਜੀ ਸਾਹਿਬ ਨੇ ਉਹੀ ਐਫ ਆਈ ਦਰਜ ਹੋ ਗਈ ਉਹਦੀ, ਆਰਮ ਐਕਟ ਤੇ ਦੂਜਾ ਤਿੰਨ ਸੌ ਸੱਤ ਸਾਰਾ ਲਾ ਕੇ ਉਹਨਾਂ ਨੇ ਐਫ ਉਹ ਦੂਜੀ ਐਫ ਆਈ ਆਰ ਭੇਜਤੀ ਸੀ ਸਾਨੂੰ। ਤੇ ਬਾਕੀ ਸਾਡੀ ਆਹੀ, ਜਲਦੀ ਤੋਂ ਜਲਦੀ ਬੰਦਾ ਅਰੈਸਟ ਕਰੋ।
ਉਹ ਕਹਿੰਦੇ ਸ਼ਾਮ ਤੱਕ ਬੰਦੇ ਰਹੇ।
ਚਲੋ ਹੋ ਜਾਊਗਾ ਤੇ ਵਧੀਆ ਗੱਲ, ਕੋਈ ਅਸੀਂ ਕਿਹੜਾ ਕਹਿੰਦੇ ਵੀ ਨਾ ਹੋਵੇ।
ਪ੍ਰਧਾਨ ਜੀ, ਜਿਹੜੀਆਂ ਸੀਸੀਟੀਵੀ ਕੋਈ ਸਾਹਮਣੇ ਆਈਆਂ ਇਹਨਾਂ ਦੀਆਂ?
ਨਹੀਂ, ਹੱਲੇ ਦੇਖਿਆ ਕਿ ਉਹ ਸਾਰੇ ਆਪਣੀ ਦੁਕਾਨਾਂ ਬੰਦ ਆ, ਰਾਤ ਦਾ ਵਾਕਿਆ ਹੈਗਾ ਤੇ ਉਹਨੂੰ ਬਾਅਦ ਚੋਂ ਸਵੇਰ ਦੀ ਦੁ- ਆਪ ਬੰਦ ਤੇ ਦੁਕਾਨਾਂ ਖੁੱਲੂਗੀਆਂ ਵੀ ਉਹਦੇ ਬਾਅਦ ਚੋਂ ਦੇਖਦੇ ਹਾਂ।
ਤਾਂ ਹੁਣ ਉਹ ਸ਼ਾਮ ਤੱਕ ਦਾ ਸਮੇਂ ਦੇਖੀਏ ਤਾਂ ਤਦ ਤੱਕ ਧਰਨਾ ਲੱਗਾ ਰਹੇਗਾ ਕਿ ਚੱਕਣ ਲੱਗੇ?
ਨਹੀਂ, ਅਸੀਂ ਬੈਠੇ ਹਾਂ, ਹਲੇ ਸਾਡੇ ਭਰਾ ਬੰਦੀ ਸਲਾਹ ਕਰਦੇ ਜਿੱਦਾਂ ਜਿੱਦਾਂ ਆਪਣੇ
ਗੈਂਗਸਟਰ ਆਉਂਦੇ ਨੇ, ਆਪਣਾ ਕਾਂਡ ਕਰਕੇ ਆਮ ਆਦਮੀ ਦਾ ਕਤਲ ਕਰਕੇ ਚਲੇ ਜਾਂਦੇ ਨੇ। ਪਰ ਇਸ ਕਾਂਡ ਦਾ ਪੁਲਿਸ ਨੂੰ ਤਿੰਨ ਦਿਨ ਤੋਂ ਪਤਾ ਸੀਗਾ, ਇਹ ਵੀ ਪਤਾ ਸੀ ਬੰਦਾ ਕਿਹੜਾ ਵਾ, ਕਿਹਦੇ ਕੋਲ ਵੈਪਨ ਹੈ, ਤੇ ਉਹਨੂੰ ਇਹ ਵੀ ਪਤਾ ਸੀ ਪੁਲਿਸ ਨੂੰ ਵੀ ਕਿਹਦਾ ਉਹਨੇ ਕਤਲ ਕਰਨਾ ਹੈ। ਪਰ ਫਿਰ ਵੀ ਪੁਲਿਸ ਪ੍ਰਸ਼ਾਸਨ ਦੁਆਰਾ ਕੋਈ ਠੋਸ ਕਾਰਵਾਈ ਨਹੀਂ ਕੀਤੀ ਗਈ। ਉਹਦਾ ਨਤੀਜਾ ਦੇਖਣ ਨੂੰ ਮਿਲਿਆ, ਲੋਕਾਂ ਨੂੰ ਪਰੇਸ਼ਾਨ ਹੋਣਾ ਪਿਆ। ਕੱਲ ਨੂੰ ਕੋਈ ਵਾਰਦਾਤ ਕਰਕੇ ਕਰਵਲ ਦਾ ਕਰਵਲ ਦੇ ਬੇਟੇ ਸਾਹਿਬ ਨੂੰ ਜਾਂ ਉਹਦੀ ਬਹੂ ਨੂੰ ਕੋਈ ਗੋਲੀ ਮਾਰ ਜਾਂਦਾ, ਫਿਰ ਕੀ ਹੁੰਦਾ? ਦੱਸੋ ਨਾ, ਕਿੱਥੇ ਖੜਾ ਪੰਜਾਬ ਸਾਡਾ? ਸਾਡੀ ਸਰਕਾਰ ਨੇ ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ, ਸਾਡੇ ਪ੍ਰਸ਼ਾਸਨ ਨੇ ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ। ਸਾਫ਼ ਪਤਾ ਵੀ ਇੱਕ ਬੰਦੇ ਨੇ ਕਤਲ ਕਰਨਾ, ਕਿਹਦਾ ਕਰਨਾ ਇਹ ਵੀ ਪਤਾ, ਫਿਰ ਵੀ ਉਹਦਾ ਕੋਈ ਸੁਰੱਖਿਆ ਦਾ ਇੰਤਜ਼ਾਮ ਨਹੀਂ ਕੀਤਾ ਗਿਆ, ਉਹਨੂੰ ਫੜਨ ਦਾ ਵੀ ਕੋਈ ਇੰਤਜ਼ਾਮ ਨਹੀਂ ਕੀਤਾ ਗਿਆ। ਇਸ ਤੋਂ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ?
ਹਾਂਜੀ ਸਰ।
ਇਹ ਕੱਲ ਦਾ ਇਨਸੀਡੈਂਟ ਹੈਗਾ ਜੀ। ਕੱਲ ਸ਼ਾਮ ਨੂੰ ਛੇ ਵਜੇ ਇੱਥੇ ਗਊਸ਼ਾਲਾ ਬਾਜ਼ਾਰ ਹੈਗਾ ਫਗਵਾੜਾ ਦੇ ਵਿੱਚ, ਇੱਥੇ ਇੰਦਰਜੀਤ ਕੜਵਲ ਔਰ ਇਹਦਾ ਮੁੰਡਾ ਜਿੰਮੀ ਕੜਵਲ, ਇਹਨਾਂ ਦੇ ਉੱਤੇ ਹਮਲਾ ਹੋਇਆ ਹੈਗਾ। ਅ, ਹਮਲਾ ਕੀਤਾ ਹੈਗਾ ਤਾਨਿਸ਼ ਔਰ ਉਹਦੇ ਸਾਥੀਆਂ ਨੇ। ਜਦੋਂ ਸਾਨੂੰ ਸੂਚਨਾ ਮਿਲੀ, ਅਸੀਂ ਇਮੀਡੀਏਟਲੀ ਤਿੰਨ ਸੌ ਸੱਤ ਔਰ ਆਰਮਜ਼ ਐਕਟ ਦਾ ਪਰਚਾ ਦਰਜ ਕੀਤਾ, ਮਲਟੀਪਲ ਟੀਮਸ ਬਣਾਈਆਂ ਔਰ ਜਲਦੀ ਜਿਹੜਾ ਦੋਸ਼ੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਇਹਨਾਂ ਦਾ ਕੁਝ ਰੋਸ਼ ਸੀਗਾ। ਇੱਥੇ ਸ਼ਹਿਰ ਦੇ ਕੁਝ ਜਿਹੜੇ ਹੈਗੇ ਪਤਵੰਤੇ ਸੱਜਣ ਇਕੱਠੇ ਹੋਏ ਆ, ਉਹਨਾਂ ਤੋਂ ਆ ਕੇ ਮੈਂ ਮੈਮੋਰੰਡਮ ਲਿਆ, ਉਹਨਾਂ ਨੂੰ ਐਫ I R the copy ਦਿੱਤੀ ਹੈ ਔਰ ਐਸ਼ੋਰੈਂਸ ਦਿੱਤੀ ਹੈ ਕਿ ਜਿਹੜਾ ਦੋਸ਼ੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਕਿਹੜੇ ਕਿਹੜੇ ਬੰਦੇ ਅੱਜ ਗ੍ਰਿਫਤਾਰ ਕੀਤੇ ਹੁਣ ਤੱਕ?
ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਆ ਜੀ। ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹਜੇ ਰਿਵੀਲ ਨਹੀਂ ਕਰ ਸਕਦੇ। ਔਰ ਇਹਨਾਂ ਦੀ ਕੁਝ ਹੋਰ ਮੰਗਾਂ ਸੀਗੀਆਂ। ਇੱਕ, ਇਹਨਾਂ ਨੂੰ ਅਸਲਾ ਲਾਇਸੈਂਸ ਚਾਹੀਦਾ ਸੀਗਾ ਔਰ ਸਿਕਿਉਰਿਟੀ ਇਹਨਾਂ ਦੀ ਜਿਹੜੀ ਹੈਗੀ ਇਨਸ਼ੋਰ ਕੀਤੀ ਜਾਏਗੀ। ਮੈਂ ਐਸਐਸਪੀ ਸਾਹਿਬਾਨ ਅ, ਸਾਹਿਬ ਔਰ ਬਾਕੀ ਅਫਸਰਾਂ ਨੂੰ ਜਿਹੜੀ ਹਦਾਇਤ ਕਰਤੀ ਹੈ।
ਗੋਲੀ ਚੱਲੀ ਹੈ? ਕਿਉਂਕਿ ਗੋਲੀ ਦਾ ਬੜਾ ਜ਼ਿਕਰ ਹੋ ਰਿਹਾ।
ਦੇਖੋ, ਸਾਡੇ ਕੋਲ ਜਿਹੜੀ ਵੀਡੀਓ ਇਮੀਡੀਏਟਲੀ ਪ੍ਰੀਲਿਮਿਨਰੀ ਸਾਹਮਣੇ ਆਈ ਹੈ, ਉਹਦੇ ਵਿੱਚ ਗੋਲੀ ਦੀ ਕੋਈ ਆਵਾਜ਼ ਨਹੀਂ ਆਈ, ਲੇਕਿਨ ਇੱਥੋਂ ਦੇ ਕੁਝ ਗਵਾਹ ਹੈਗੇ ਆ, ਉਹਨਾਂ ਦੇ ਮੁਤਾਬਕ ਗੋਲੀ ਚੱਲੀ ਹੈ। ਚਲੋ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਅਸੀਂ ਅਸੀਂ ਇਹਨਾਂ ਦੀ ਸਟੇਟਮੈਂਟ ਤੇ ਤਿੰਨ ਸੌ ਸੱਤ ਔਰ ਆਰਮਜ਼ ਐਕਟ the F I R ਦਰਜ ਕਰਤੀ ਹੈ।
ਹਮਲਾ ਕਰਨ ਵਾਲੇ ਕਿੰਨੇ ਜਣੇ ਸੀਗੇ ਜੀ?
ਆਰੋਪ ਹੈ ਕਿ ਪਹਿਲਾਂ ਰੈਕੀ ਕਰਨ ਦੀ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ ਸੀਗੀ, ਉਹਦੇ ਤੇ ਕਾਰਵਾਈ ਕੋਈ ਕਰ ਰਹੇ ਹੋ?
ਪਹਿਲਾਂ ਰੈਕੀ ਕਰਦੇ ਪਏ ਸੀ ਉਹ ਲਗਾਤਾਰ ਧਿਆਨ
ਇਹਨਾਂ ਨੇ ਇਸ ਤਰ੍ਹਾਂ ਦੀ ਵੀ ਗੱਲ ਕੀਤੀ ਹੈ ਕਿ ਪਹਿਲਾਂ ਤੋਂ ਰੈਕੀ ਕਰ ਰਿਹਾ ਸੀ। ਉੱਨੀ ਤਰੀਕ ਨੂੰ ਜਿਹੜਾ ਹੈਗਾ ਤਾਨਿਸ਼ ਬਾਹਰ ਆਇਆ, ਮਲਟੀਪਲ ਐਫ ਆਈ ਆਰ ਦਰਜ ਹੈ, ਬੇਲ ਤੇ ਬਾਹਰ ਆਇਆ ਸੀਗਾ। ਪਹਿਲਾਂ ਵੀ ਬੇਲ ਤੇ ਬਾਹਰ ਆਂਦਾ ਰਿਹਾ, ਅਸੀਂ ਗ੍ਰਿਫਤਾਰ ਕਰਦੇ ਰਹੇ ਹਾਂ। ਇਸ ਵਾਰ ਜਿਹੜਾ ਹੈਗਾ ਉਹ ਗ੍ਰਿਫਤਾਰ ਨਹੀਂ ਹੋ ਸਕਿਆ ਔਰ ਹੁਣ ਤਿੰਨ ਸੌ ਸੱਤ ਦੀ ਐਫ ਆਈ ਆਰ ਦਰਜ ਹੋਈ ਹੈ, ਉਸ ਨੂੰ ਅਸੀਂ ਇਹਦੇ ਵਿੱਚ ਅ, ਤਿੰਨ ਸੀਗੇ ਇਨੀਸ਼ੀਅਲ ਔਰ ਇਹਦੇ ਕੁਝ ਸਾਥੀ ਸੀਗੇ ਤਾਨਿਸ਼।
ਕਿੰਨੇ ਜਣੇ ਸ਼ਾਮਲ ਹੈ ਜੀ ਇਹਦੇ ਵਿੱਚ?
ਨਹੀਂ ਸਰ, ਕਦੋਂ ਤੁਹਾਨੂੰ ਫੜਨ ਫੜਨ ਦੀ ਆਸ ਕੀਤੀ ਜਾ
ਅਸੀਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਹੁਣ ਧਰਨਾ ਚੱਕਣਗੇ ਕਿ ਨਹੀਂ ਹੈ?
ਧਰਨਾ ਧਰਨਾ
ਇਹ ਇਹਨਾਂ ਦੀ ਜਿਹੜੇ ਅ, ਕੜਵਲ ਹੈਗੇ, ਇੰਦਰਜੀਤ ਕੜਵਲ, ਇਹ ਸਟੇਟਮੈਂਟ ਦੇਣਗੇ। ਪਹਿਲਾਂ ਅਸੀਂ ਜਿਹੜੀ ਹੈਗੀ ਅ, ਜਿਹੜੀ ਸਾਨੂੰ ਸੂਚਨਾ ਕੰਟਰੋਲ ਰੂਮ ਤੇ ਆਈ ਸੀ, ਉਹਦੇ ਮੁਤਾਬਕ ਅਸੀਂ ਐਫ ਆਈ ਆਰ ਦਰਜ ਕਰ
ਧਰਨੇ ਦਾ ਧਰਨੇ ਦਾ ਯਕੀਨ ਕੀ ਦਵਾਈ?
ਬਾਜ਼ਾਰ
ਇਹਨਾਂ ਨੂੰ ਮੈਂ ਅਸ਼ੋਰੈਂਸ ਦਿੱਤੀ ਹੈ ਜੀ, ਬਾਜ਼ਾਰ ਜਲਦੀ ਖੁੱਲ ਜਾਏਗਾ। Thank you.
Phagwara ਦੇ ਵਿੱਚ ਕੱਲ ਰਾਤ ਹੋਏ ਘਟਨਾ ਤੋਂ ਬਾਅਦ ਜਿਹੜਾ ਆ ਅੱਜ ਫਗਵਾੜਾ ਜਿਹੜਾ ਪੂਰਨ ਰੂਪ ਦੇ ਵਿੱਚ ਬੰਦ ਕੀਤਾ ਹੋਇਆ। ਬਾਜ਼ਾਰ ਜਿਹੜਾ ਗਊਸ਼ਾਲਾ ਬਾਜ਼ਾਰ ਹੈ, ਬੰਸ ਵਾਲਾ ਬਾਜ਼ਾਰ ਹੈ, ਉਹ ਬਾਜ਼ਾਰ ਬੰਦ ਹੈ। ਅਸੀਂ ਇਸ ਵਕਤ ਉਸੇ ਬਾਜ਼ਾਰ ਦੇ ਵਿੱਚ ਮੌਜੂਦ ਹੈ। ਮੇਰੇ ਮਗਰ ਤੁਸੀਂ ਦੇਖ ਸਕਦੇ ਹੈ ਜਿਹੜਾ ਧਰਨਾ ਪ੍ਰਦਰਸ਼ਨ ਹੱਲੇ ਵੀ ਚੱਲ ਰਿਹਾ। ਇੱਥੇ ਹੁਣ ਡੀਆਈਜੀ ਜਲੰਧਰ ਰੇਂਜ ਨਵੀਨ ਸਿੰਗਲਾ ਹੋਣੀ ਪਹੁੰਚੇ ਸੀ, ਐਸਐਸਪੀ ਕਪੂਰਥਲਾ ਉਹ ਵੀ ਪਹੁੰਚੇ ਸੀਗੇ, ਜਿਨ੍ਹਾਂ ਵੱਲੋਂ ਪ੍ਰਦਰਸ਼ਨਕਾਰੀਆਂ ਨਾਲ ਗੱਲਬਾਤ ਵੀ ਕੀਤੀ ਗਈ ਹੈ, ਭਰੋਸਾ ਵੀ ਦਿੱਤਾ ਗਿਆ ਕਿ ਜਲਦ ਜਿਹੜੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਜਿਨ੍ਹਾਂ ਦਾ ਕਹਿਣਾ ਸੀਗਾ ਕਿ ਦੋ ਦੋਸ਼ੀ ਜਿਹੜੇ ਇਹਨਾਂ ਵਿੱਚੋਂ ਗ੍ਰਿਫਤਾਰ ਵੀ ਕੀਤੇ ਗਏ, ਐਫ ਆਈ ਆਰ ਜਿਹੜੀ ਦਰਜ ਕਰ ਲਈ ਗਈ ਹੈ। ਪਰ ਪ੍ਰਦਰਸ਼ਨਕਾਰੀਆਂ ਨੇ ਹਲੇ ਇਹੀ ਗੱਲ ਕਹੀ ਹੈ ਕਿ ਜਦੋਂ ਤੱਕ ਮੇਨ ਦੋਸ਼ੀ ਜਿਹੜਾ ਹੈ, ਸਾਰੇ ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ, ਉਦੋਂ ਤੱਕ ਜਿਹੜਾ ਇਹ ਧਰਨਾ ਇਸੇ ਤਰੀਕੇ ਨਾਲ ਜਾਰੀ ਰਹੇਗਾ। ਆਓ ਤੁਹਾਡੇ ਨਾਲ ਵੀ ਸਾਂਝੀ ਕਰਾਂਗੇ ਗੱਲਬਾਤ, ਕੀ ਕੁਝ ਕਹਿ ਰਿਹਾ ਡੀਆਈਜੀ ਜਲੰਧਰ ਰੇਂਜ ਨਵੀਨ ਸਿੰਗਲਾ।
ਸਾਰੇ ਦੀ ਸ਼ਾਇਦ ਸਹਿਮਤੀ ਨਾਲ ਹੀ ਸਾਰੇ ਬੈਠੇ ਆ ਹਲੇ, ਜਿੰਨਾ ਚਿਰ ਬੈਠੋਗੇ ਅਸੀਂ ਉਹਦੇ ਨਾਲ ਬੈਠੇ ਆ।
ਠੀਕ ਹੈ ਜੀ ਸਾਹਿਬ ਨੇ ਵਿਸ਼ਵਾਸ ਨਾਲ ਕੀ ਗੱਲਬਾਤ?
ਡੀਆਈਜੀ ਸਾਹਿਬ ਨੇ ਉਹੀ ਐਫ ਆਈ ਦਰਜ ਹੋ ਗਈ ਉਹਦੀ, ਆਰਮ ਐਕਟ ਤੇ ਦੂਜਾ ਤਿੰਨ ਸੌ ਸੱਤ ਸਾਰਾ ਲਾ ਕੇ ਉਹਨਾਂ ਨੇ ਐਫ ਉਹ ਦੂਜੀ ਐਫ ਆਈ ਆਰ ਭੇਜਤੀ ਸੀ ਸਾਨੂੰ। ਤੇ ਬਾਕੀ ਸਾਡੀ ਆਹੀ ਜਲਦੀ ਜਲਦੀ ਬੰਦਾ ਅਰੈਸਟ ਕਰੋ।
ਉਹ ਕਹਿੰਦੇ ਸ਼ਾਮ ਤੱਕ ਬੰਦੇ ਰਹੇ।
ਚਲੋ ਹੋ ਜਾਊਗਾ ਤੇ ਵਧੀਆ ਗੱਲ, ਕੋਈ ਅਸੀਂ ਕਿਹੜਾ ਕਹਿੰਦੇ ਵੀ ਨਾ ਹੋਵੇ।
ਪ੍ਰਧਾਨ ਜੀ, ਜਿਹੜੀਆਂ ਸੀਸੀਟੀਵੀ ਕੋਈ ਸਾਹਮਣੇ ਆਈਆਂ ਇਹਨਾਂ ਦੀਆਂ?
ਨਹੀਂ, ਹੱਲੇ ਦੇਖਿਆ ਕਿ ਉਹ ਸਾਰੇ ਆਪਣੀ ਦੁਕਾਨਾਂ ਬੰਦ ਆ, ਰਾਤ ਦਾ ਵਾਕਿਆ ਹੈਗਾ ਤੇ ਉਹਨਾਂ ਬਾਅਦ ਚੋਂ ਸਵੇਰ ਦੀ ਦੁ- ਆਪ ਬੰਦ ਨੇ, ਦੁਕਾਨਾਂ ਖੁੱਲੂਗੀਆਂ ਵੀ ਉਹਦੇ ਬਾਅਦ ਚੋਂ ਦੇਖਦੇ ਹਾਂ।
ਤਾਂ ਹੁਣ ਉਹ ਸ਼ਾਮ ਤੱਕ ਦਾ ਸਮੇਂ ਦੇਖੀਏ ਤਾਂ ਤਦ ਤੱਕ ਧਰਨਾ ਲੱਗਾ ਰਹੇਗਾ ਕਿ ਕਿੱਦਾਂ ਲੱਗੇਗਾ?
ਨਹੀਂ, ਅਸੀਂ ਬੈਠੇ ਹਾਂ ਹਲੇ, ਸਾਡੇ ਭਰਾ ਬੰਦੀਆਂ ਸਲਾਹ ਕਰਦੇ ਜਿੱਦਾਂ ਜਿੱਦਾਂ ਆਪਣੇ ਹੋਊਗਾ ਉਹਦੇ।
ਤੇ ਗੈਂਗਸਟਰ ਆਉਂਦੇ ਨੇ, ਆਪਣਾ ਕਾਂਡ ਕਰਕੇ ਆਮ ਆਦਮੀ ਦਾ ਕਤਲ ਕਰਕੇ ਚਲੇ ਜਾਂਦੇ ਨੇ, ਪਰ ਇਸ ਕਾਂਡ ਦਾ ਪੁਲਿਸ ਨੂੰ ਤਿੰਨ ਦਿਨ ਤੋਂ ਪਤਾ ਸੀਗਾ। ਇਹ ਵੀ ਪਤਾ ਸੀ ਬੰਦਾ ਕਿਹੜਾ ਵਾ, ਕਿਹਦੇ ਕੋਲ ਵੈਪਨ ਹੈ, ਤੇ ਉਹਨੂੰ ਇਹ ਵੀ ਪਤਾ ਸੀ ਪੁਲਿਸ ਨੂੰ ਵੀ ਕਿਹਦਾ ਉਹਨੇ ਕਤਲ ਕਰਨਾ, ਪਰ ਫਿਰ ਵੀ ਪੁਲਿਸ ਪ੍ਰਸ਼ਾਸਨ ਦੁਆਰਾ ਕੋਈ ਠੋਸ ਕਾਰਵਾਈ ਨਹੀਂ ਕੀਤੀ ਗਈ। ਉਹਦਾ ਨਤੀਜਾ ਦੇਖਣ ਨੂੰ ਮਿਲਿਆ, ਲੋਕਾਂ ਨੂੰ ਪਰੇਸ਼ਾਨ ਹੋਣਾ ਪਿਆ। ਕੱਲ ਨੂੰ ਕੋਈ ਵਾਰਦਾਤ ਕਰਕੇ ਕਰਵਲ ਦਾ ਕਰਵਲ ਦੇ ਬੇਟੇ ਸਾਹਿਬ ਨੂੰ ਜਾਂ ਉਹਦੀ ਬਹੂ ਨੂੰ ਕੋਈ ਗੋਲੀ ਮਾਰ ਜਾਂਦਾ, ਫਿਰ ਕੀ ਹੁੰਦਾ?
ਦੱਸੋ ਨਾ, ਕਿੱਥੇ ਖੜਾ ਪੰਜਾਬ ਸਾਡਾ? ਸਾਡੀ ਸਰਕਾਰ ਨੇ ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ, ਸਾਡੇ ਪ੍ਰਸ਼ਾਸਨ ਨੇ ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ। ਸਾਹ ਪਤਾ ਵੀ ਇੱਕ ਬੰਦੇ ਨੇ ਕਤਲ ਕਰਨਾ, ਕਿਹਦਾ ਕਰਨਾ ਇਹ ਵੀ ਪਤਾ, ਫਿਰ ਵੀ ਉਹਦਾ ਕੋਈ ਸੁਰੱਖਿਆ ਦਾ ਇੰਤਜ਼ਾਮ ਨਹੀਂ ਕੀਤਾ ਗਿਆ, ਉਹਨੂੰ ਫੜਨ ਦਾ ਵੀ ਕੋਈ ਇੰਤਜ਼ਾਮ ਨਹੀਂ ਕੀਤਾ ਗਿਆ। ਇਸ ਤੋਂ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ?
ਹਾਂਜੀ ਸਰ,
ਇਹ ਕੱਲ ਦਾ ਇਨਸੀਡੈਂਟ ਹੈਗਾ ਜੀ। ਕੱਲ ਸ਼ਾਮ ਨੂੰ ਛੇ ਵਜੇ ਇੱਥੇ ਗਊਸ਼ਾਲਾ ਬਾਜ਼ਾਰ ਹੈਗਾ ਫਗਵਾੜਾ ਦੇ ਵਿੱਚ, ਇੱਥੇ ਇੰਦਰਜੀਤ ਕੜਵਲ ਔਰ ਇਹਦਾ ਮੁੰਡਾ ਜਿੰਮੀ ਕੜਵਲ, ਇਹਨਾਂ ਦੇ ਉੱਤੇ ਹਮਲਾ ਹੋਇਆ ਹੈਗਾ। ਅ, ਹਮਲਾ ਕੀਤਾ ਹੈਗਾ ਤਾਨਿਸ਼ ਔਰ ਉਹਦੇ ਸਾਥੀਆਂ ਨੇ। ਜਦੋਂ ਸਾਨੂੰ ਸੂਚਨਾ ਮਿਲੀ, ਅਸੀਂ ਇਮੀਡੀਏਟਲੀ ਤਿੰਨ ਸੌ ਸੱਤ ਔਰ ਆਰਮਜ਼ ਐਕਟ ਦਾ ਪਰਚਾ ਦਰਜ ਕੀਤਾ, ਮਲਟੀਪਲ ਟੀਮਸ ਬਣਾਈਆਂ ਔਰ ਜਲਦੀ ਜਿਹੜਾ ਦੋਸ਼ੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਇਹਨਾਂ ਦਾ ਕੁਝ ਰੋਸ਼ ਸੀਗਾ। ਇੱਥੇ ਸ਼ਹਿਰ ਦੇ ਕੁਝ ਜਿਹੜੇ ਹੈਗੇ ਪਤਵੰਤੇ ਸੱਜਣ ਇਕੱਠੇ ਹੋਏ ਆ, ਉਹਨਾਂ ਤੋਂ ਆ ਕੇ ਮੈਂ ਮੈਮੋਰੰਡਮ ਲਿਆ, ਉਹਨਾਂ ਨੂੰ ਐਫ I R the copy ਦਿੱਤੀ ਹੈ ਔਰ ਐਸ਼ੋਰੈਂਸ ਦਿੱਤੀ ਹੈ ਕਿ ਜਿਹੜਾ ਦੋਸ਼ੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਕਿਹੜੇ ਕਿਹੜੇ ਬੰਦੇ ਗ੍ਰਿਫਤਾਰ ਕੀਤੇ ਹੁਣ ਤੱਕ?
ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਆ ਜੀ। ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹਜੇ ਰਿਵੀਲ ਨਹੀਂ ਕਰ ਸਕਦੇ। ਔਰ ਇਹਨਾਂ ਦੀ ਕੁਝ ਹੋਰ ਮੰਗਾਂ ਸੀਗੀਆਂ। ਇੱਕ, ਇਹਨਾਂ ਨੂੰ ਅਸਲਾ ਲਾਇਸੈਂਸ ਚਾਹੀਦਾ ਸੀਗਾ ਔਰ ਸਿਕਿਉਰਿਟੀ ਇਹਨਾਂ ਦੀ ਜਿਹੜੀ ਹੈਗੀ ਇਨਸ਼ੋਰ ਕੀਤੀ ਜਾਏਗੀ। ਮੈਂ ਐਸਐਸਪੀ ਸਾਹਿਬਾਨ ਅ, ਸਾਹਿਬ ਔਰ ਬਾਕੀ ਅਫਸਰਾਂ ਨੂੰ ਜਿਹੜੀ ਹਦਾਇਤ ਕਰਤੀ ਹੈ।
ਗੋਲੀ ਚੱਲੀ ਹੈ? ਕਿਉਂਕਿ ਗੋਲੀ ਦਾ ਬੜਾ ਜ਼ਿਕਰ ਹੋ ਰਿਹਾ।
ਦੇਖੋ, ਸਾਡੇ ਕੋਲ ਜਿਹੜੀ ਵੀਡੀਓ ਇਮੀਡੀਏਟਲੀ ਪ੍ਰੀਲਿਮਿਨਰੀ ਸਾਹਮਣੇ ਆਈ ਹੈ, ਉਹਦੇ ਵਿੱਚ ਗੋਲੀ ਦੀ ਕੋਈ ਆਵਾਜ਼ ਨਹੀਂ ਆਈ, ਲੇਕਿਨ ਇੱਥੋਂ ਦੇ ਕੁਝ ਗਵਾਹ ਹੈਗੇ ਆ, ਉਹਨਾਂ ਦੇ ਮੁਤਾਬਕ ਗੋਲੀ ਚੱਲੀ ਹੈ। ਚਲੋ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਅਸੀਂ ਅਸੀਂ ਇਹਨਾਂ ਦੀ ਸਟੇਟਮੈਂਟ ਤੇ ਤਿੰਨ ਸੌ ਸੱਤ ਔਰ ਆਰਮਜ਼ ਐਕਟ the F I R ਦਰਜ ਕਰਤੀ ਹੈ।
ਹਮਲਾ ਕਰਨ ਵਾਲੇ ਕਿੰਨੇ ਹੈ ਕਿ ਪਹਿਲਾਂ ਰੈਕੀ ਕਰਨ ਪਹਿਲਾਂ ਰੈਕੀ ਕਰਦੇ ਸੀ ਸੀਗੀ, ਉਹਦੇ ਤੇ ਕਾਰਵਾਈ ਕਰ ਰਹੇ ਹੋ?
ਇਹਨਾਂ ਨੇ ਇਸ ਤਰ੍ਹਾਂ ਦੀ ਵੀ ਗੱਲ ਕੀਤੀ ਹੈ ਕਿ ਪਹਿਲਾਂ ਤੋਂ ਰੈਕੀ ਕਰ ਰਿਹਾ ਸੀ। ਉੱਨੀ ਤਰੀਕ ਨੂੰ ਜਿਹੜਾ ਹੈਗਾ ਤਾਨਿਸ਼ ਬਾਹਰ ਆਇਆ, ਮਲਟੀਪਲ ਐਫ ਆਈ ਆਰ ਦਰਜ ਹੈ, ਬੇਲ ਤੇ ਬਾਹਰ ਆਇਆ ਸੀਗਾ। ਪਹਿਲਾਂ ਵੀ ਬੇਲ ਤੇ ਬਾਹਰ ਆਂਦਾ ਰਿਹਾ, ਅਸੀਂ ਗ੍ਰਿਫਤਾਰ ਕਰਦੇ ਰਹੇ ਹਾਂ। ਇਸ ਵਾਰ ਜਿਹੜਾ ਹੈਗਾ ਉਹ ਗ੍ਰਿਫਤਾਰ ਨਹੀਂ ਹੋ ਸਕਿਆ ਔਰ ਹੁਣ ਤਿੰਨ ਸੌ ਸੱਤ ਦੀ ਐਫ ਆਈ ਆਰ ਦਰਜ ਹੋਈ ਹੈ, ਉਸ ਨੂੰ ਅਸੀਂ ਇਹਦੇ ਵਿੱਚ ਅ, ਤਿੰਨ ਸੀਗੇ ਇਨੀਸ਼ੀਅਲ ਔਰ ਇਹਦੇ ਕੁਝ ਸਾਥੀ ਸੀਗੇ ਤਾਨਿਸ਼।
ਕਿੰਨੇ ਸ਼ਾਮਲ ਹੈ ਜੀ ਇਹਦੇ ਵਿੱਚ?
ਕਦੋਂ ਤੁਹਾਨੂੰ ਫੜਨ ਦੀ ਆਸ ਕੀਤੀ ਆ?
ਅਸੀਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਹੁਣ ਧਰਨੇ ਚੱਕਣਗੇ ਕਿ ਨਹੀਂ ਹੈ?
ਇਹ ਇਹਨਾਂ ਦੀ ਜਿਹੜੇ ਅ, ਕੜਵਲ ਹੈਗੇ, ਇੰਦਰਜੀਤ ਕੜਵਲ, ਇਹ ਸਟੇਟਮੈਂਟ ਦੇਣਗੇ। ਪਹਿਲਾਂ ਅਸੀਂ ਜਿਹੜੀ ਹੈਗੀ ਅ, ਜਿਹੜੀ ਸਾਨੂੰ ਸੂਚਨਾ ਕੰਟਰੋਲ ਰੂਮ ਤੇ ਆਈ ਸੀ, ਉਹਦੇ ਮੁਤਾਬਕ ਅਸੀਂ ਐਫ I R ਦਰਜ ਕਰ
ਧਰਨੇ ਦਾ ਯਕੀਨ
ਇਹਨਾਂ ਨੂੰ ਮੈਂ ਐਸ਼ੋਰੈਂਸ ਦਿੱਤੀ ਹੈ ਜੀ, ਬਾਜ਼ਾਰ ਜਲਦੀ ਖੁੱਲ ਜਾਏਗਾ। Thank you.
Phagwara ਦੇ ਵਿੱਚ ਕੱਲ ਰਾਤ ਹੋਏ ਘਟਨਾ ਤੋਂ ਬਾਅਦ ਜਿਹੜਾ ਆ ਅੱਜ ਫਗਵਾੜਾ ਜਿਹੜਾ ਪੂਰਨ ਰੂਪ ਦੇ ਵਿੱਚ ਬੰਦ ਕੀਤਾ ਹੋਇਆ। ਬਾਜ਼ਾਰ ਜਿਹੜਾ ਗਊਸ਼ਾਲਾ ਬਾਜ਼ਾਰ ਹੈ, ਬੰਸ ਵਾਲਾ ਬਾਜ਼ਾਰ ਹੈ, ਉਹ ਬਾਜ਼ਾਰ ਬੰਦ ਹੈ। ਅਸੀਂ ਇਸ ਵਕਤ ਉਸੇ ਬਾਜ਼ਾਰ ਦੇ ਵਿੱਚ ਮੌਜੂਦ ਹੈ। ਮੇਰੇ ਮਗਰ ਤੁਸੀਂ ਦੇਖ ਸਕਦੇ ਹੈ ਜਿਹੜਾ ਧਰਨਾ ਪ੍ਰਦਰਸ਼ਨ ਹੱਲੇ ਵੀ ਚੱਲ ਰਿਹਾ। ਇੱਥੇ ਹੁਣ ਡੀਆਈਜੀ ਜਲੰਧਰ ਰੇਂਜ ਨਵੀਨ ਸਿੰਗਲਾ ਹੋਣੀ ਪਹੁੰਚੇ ਸੀ, ਐਸਐਸਪੀ ਕਪੂਰਥਲਾ ਉਹ ਵੀ ਪਹੁੰਚੇ ਸੀਗੇ, ਜਿਨ੍ਹਾਂ ਵੱਲੋਂ ਪ੍ਰਦਰਸ਼ਨਕਾਰੀਆਂ ਨਾਲ ਗੱਲਬਾਤ ਵੀ ਕੀਤੀ ਗਈ ਹੈ, ਭਰੋਸਾ ਵੀ ਦਿੱਤਾ ਗਿਆ ਹੈ ਕਿ ਜਲਦ ਜਿਹੜੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਜਿਨ੍ਹਾਂ ਦਾ ਕਹਿਣਾ ਸੀਗਾ ਕਿ ਦੋ ਦੋਸ਼ੀ ਜਿਹੜੇ ਇਹਨਾਂ ਵਿੱਚੋਂ ਗ੍ਰਿਫਤਾਰ ਵੀ ਕੀਤੇ ਗਏ, ਐਫ I R ਜਿਹੜੀ ਦਰਜ ਕਰ ਲਈ ਗਈ ਹੈ। ਪਰ ਪ੍ਰਦਰਸ਼ਨਕਾਰੀਆਂ ਨੇ ਹਲੇ ਇਹੀ ਗੱਲ ਕਹੀ ਹੈ ਕਿ ਜਦੋਂ ਤੱਕ ਮੇਨ ਦੋਸ਼ੀ ਜਿਹੜਾ ਹੈ, ਸਾਰੇ ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ, ਉਦੋਂ ਤੱਕ ਜਿਹੜਾ ਇਹ ਧਰਨਾ ਇਸੇ ਤਰੀਕੇ ਨਾਲ ਜਾਰੀ ਰਹੇਗਾ। ਆਓ ਤੁਹਾਡੇ ਨਾਲ ਵੀ ਅ, ਸਾਂਝੀ ਕਰਾਂਗੇ ਗੱਲਬਾਤ, ਕੀ ਕੁਝ ਕਹਿ ਰਹੇ ਹੈ ਡੀਆਈਜੀ ਜਲੰਧਰ ਦੇ ਨਵੀਨ ਸਿੰਘ।
ਸਾਰਿਆਂ ਦੀ ਸ਼ਾਇਦ ਸਹਿਮਤੀ ਨਾਲ ਹੀ ਸਾਰੇ ਬੈਠੇ ਆ ਹਲੇ। ਜਿੰਨਾ ਚਿਰ ਬੈਠੋਗੇ, ਅਸੀਂ ਉਹਦੇ ਨਾਲ ਬੈਠੇ ਆ।
ਇਹ ਜੀ ਸਾਹਿਬ ਨੇ ਵਿਸ਼ਵਾਸਨ ਕੀ ਗੱਲਬਾਤ?
ਡੀਆਈਜੀ ਸਾਹਿਬ ਨੇ ਉਹੀ ਐਫ I ਦਰਜ ਹੋ ਗਈ ਉਹਦੀ, ਆਰਮ ਐਕਟ ਤੇ ਦੂਜਾ ਤਿੰਨ ਸੌ ਸੱਤ ਸਾਰਾ ਲਾ ਕੇ ਉਹਨਾਂ ਨੇ ਐਫ ਉਹ ਦੂਜੀ ਐਫ I R ਭੇਜਤੀ ਸੀ ਸਾਨੂੰ।
ਤੇ ਬਾਕੀ ਸਾਡੀ ਆਹੀ, ਜਲਦੀ ਤੋਂ ਜਲਦੀ ਬੰਦਾ ਅਰੈਸਟ ਕਰੋ।
ਉਹ ਕਹਿੰਦੇ ਸ਼ਾਮ ਤੱਕ ਬੰਦੇ ਰਹੇ।
ਚਲੋ ਹੋ ਜਾਊਗਾ ਤੇ ਵਧੀਆ ਗੱਲ, ਕੋਈ ਅਸੀਂ ਕਿਹੜਾ ਕਹਿੰਦੇ ਵੀ ਨਾ ਹੋਵੇ।
ਪ੍ਰਧਾਨ ਜੀ, ਜਿਹੜੀਆਂ ਸੀਸੀਟੀਵੀ ਕੋਈ ਸਾਹਮਣੇ ਆਈਆਂ ਇਹਨਾਂ ਦੀਆਂ?
ਨਹੀਂ, ਹੱਲੇ ਦੇਖਿਆ ਕਿ ਉਹ ਸਾਰੇ ਆਪਣੀ ਦੁਕਾਨਾਂ ਬੰਦ ਆ, ਰਾਤ ਦਾ ਵਾਕਿਆ ਹੈਗਾ ਤੇ ਉਹਨੂੰ ਬਾਅਦ ਚੋਂ ਸਵੇਰ ਦੀ ਦੁ- ਆਪ ਬੰਦ ਤੇ ਦੁਕਾਨਾਂ ਖੁੱਲੂਗੀਆਂ ਫਿਰ ਉਹਦੇ ਬਾਅਦ ਚੋਂ ਦੇਖਦੇ ਹਾਂ।
ਤਾਂ ਹੁਣ ਉਹ ਸ਼ਾਮ ਤੱਕ ਦਾ ਸਮੇਂ ਦੇਖੀਏ ਤਾਂ ਤਦ ਤੱਕ ਧਰਨਾ ਲੱਗਾ ਰਹੇਗਾ ਕਿ ਚੱਕਣ ਲੱਗਾ?
ਨਹੀਂ, ਅਸੀਂ ਬੈਠੇ ਹਾਂ, ਹਲੇ ਸਾਡੇ ਭਰਾ ਬੰਦੀਆਂ ਸਲਾਹ ਕਰਦੇ ਜਿੱਦਾਂ ਜਿੱਦਾਂ ਆਪਣੇ
ਤੇ ਗੈਂਗਸਟਰ ਆਉਂਦੇ ਨੇ, ਆਪਣਾ ਕਾਂਡ ਕਰਕੇ ਆਮ ਆਦਮੀ ਦਾ ਕਤਲ ਕਰਕੇ ਚਲੇ ਜਾਂਦੇ ਨੇ, ਪਰ ਇਸ ਕਾਂਡ ਦਾ ਪੁਲਿਸ ਨੂੰ ਤਿੰਨ ਦਿਨ ਤੋਂ ਪਤਾ ਸੀਗਾ। ਇਹ ਵੀ ਪਤਾ ਸੀ ਬੰਦਾ ਕਿਹੜਾ ਵਾ, ਕਿਹਦੇ ਕੋਲ ਵੈਪਨ ਹੈ, ਤੇ ਉਹਨੂੰ ਇਹ ਵੀ ਪਤਾ ਸੀ ਪੁਲਿਸ ਨੂੰ ਵੀ ਕਿਹਦਾ ਉਹਨੇ ਕਤਲ ਕਰਨਾ ਹੈ। ਪਰ ਫਿਰ ਵੀ ਪੁਲਿਸ ਪ੍ਰਸ਼ਾਸਨ ਦੁਆਰਾ ਕੋਈ ਠੋਸ ਕਾਰਵਾਈ ਨਹੀਂ ਕੀਤੀ ਗਈ। ਉਹਦਾ ਨਤੀਜਾ ਦੇਖਣ ਨੂੰ ਮਿਲਿਆ, ਲੋਕਾਂ ਨੂੰ ਪਰੇਸ਼ਾਨ ਹੋਣਾ ਪਿਆ। ਕੱਲ ਨੂੰ ਕੋਈ ਵਾਰਦਾਤ ਕਰਕੇ ਕਰਵਲ ਦਾ ਕਰਵਲ ਦੇ ਬੇਟੇ ਸਾਹਿਬ ਨੂੰ ਜਾਂ ਉਹਦੀ ਬਹੂ ਨੂੰ ਕੋਈ ਗੋਲੀ ਮਾਰ ਜਾਂਦਾ, ਫਿਰ ਕੀ ਹੁੰਦਾ? ਦੱਸੋ ਨਾ, ਕਿੱਥੇ ਖੜਾ ਪੰਜਾਬ ਸਾਡਾ? ਸਾਡੀ ਸਰਕਾਰ ਨੇ ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ, ਸਾਡੇ ਪ੍ਰਸ਼ਾਸਨ ਨੇ ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ। ਸਾਫ਼ ਪਤਾ ਵੀ ਇੱਕ ਬੰਦੇ ਨੇ ਕਤਲ ਕਰਨਾ, ਕਿਹਦਾ ਕਰਨਾ ਇਹ ਵੀ ਪਤਾ, ਫਿਰ ਵੀ ਉਹਦਾ ਕੋਈ ਸੁਰੱਖਿਆ ਦਾ ਇੰਤਜ਼ਾਮ ਨਹੀਂ ਕੀਤਾ ਗਿਆ, ਉਹਨੂੰ ਫੜਨ ਦਾ ਵੀ ਕੋਈ ਇੰਤਜ਼ਾਮ ਨਹੀਂ ਕੀਤਾ ਗਿਆ। ਇਸ ਤੋਂ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ?
ਹਾਂਜੀ ਸਰ, ਅੱਜ
ਇਹ ਕੱਲ ਦਾ ਇਨਸੀਡੈਂਟ ਹੈਗਾ ਜੀ। ਕੱਲ ਸ਼ਾਮ ਨੂੰ ਛੇ ਵਜੇ ਇੱਥੇ ਗਊਸ਼ਾਲਾ ਬਾਜ਼ਾਰ ਹੈਗਾ ਫਗਵਾੜਾ ਦੇ ਵਿੱਚ, ਇੱਥੇ ਇੰਦਰਜੀਤ ਕੜਵਲ ਔਰ ਇਹਦਾ ਮੁੰਡਾ ਜਿੰਮੀ ਕੜਵਲ, ਇਹਨਾਂ ਦੇ ਉੱਤੇ ਹਮਲਾ ਹੋਇਆ ਹੈਗਾ। ਅਹ ਹਮਲਾ ਕੀਤਾ ਹੈਗਾ ਤਾਨਿਸ਼ ਔਰ ਉਹਦੇ ਸਾਥੀਆਂ ਨੇ। ਜਦੋਂ ਸਾਨੂੰ ਸੂਚਨਾ ਮਿਲੀ, ਅਸੀਂ ਇਮੀਡੀਏਟਲੀ ਤਿੰਨ ਸੌ ਸੱਤ ਔਰ ਆਰਮਜ਼ ਐਕਟ ਦਾ ਪਰਚਾ ਦਰਜ ਕੀਤਾ, ਮਲਟੀਪਲ ਟੀਮਸ ਬਣਾਈਆਂ ਔਰ ਜਲਦੀ ਜਿਹੜਾ ਦੋਸ਼ੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਇਹਨਾਂ ਦਾ ਕੁਝ ਰੋਸ਼ ਸੀਗਾ। ਇੱਥੇ ਸ਼ਹਿਰ ਦੇ ਕੁਝ ਜਿਹੜੇ ਹੈਗੇ ਪਤਵੰਤੇ ਸੱਜਣ ਇਕੱਠੇ ਹੋਏ ਆ, ਉਹਨਾਂ ਤੋਂ ਆ ਕੇ ਮੈਂ ਮੈਮੋਰੈਂਡਮ ਲਿਆ, ਉਹਨਾਂ ਨੂੰ ਐਫ ਆਈ ਆਰ the copy ਦਿੱਤੀ ਹੈ ਔਰ ਐਸ਼ੋਰੈਂਸ ਦਿੱਤੀ ਹੈ ਕਿ ਜਿਹੜਾ ਦੋਸ਼ੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਕਿਹੜੇ ਕਿਹੜੇ ਬੰਦੇ ਗ੍ਰਿਫਤਾਰ ਕੀਤੇ ਹੁਣ ਤੱਕ?
ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਆ ਜੀ। ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹਜੇ ਰਿਵੀਲ ਨਹੀਂ ਕਰ ਸਕਦੇ। ਔਰ ਇਹਨਾਂ ਦੀ ਕੁਝ ਹੋਰ ਮੰਗਾਂ ਸੀਗੀਆਂ। ਇੱਕ, ਇਹਨਾਂ ਨੂੰ ਅਸਲਾ ਲਾਇਸੈਂਸ ਚਾਹੀਦਾ ਸੀਗਾ ਔਰ ਸਿਕਿਉਰਿਟੀ ਇਹਨਾਂ ਦੀ ਜਿਹੜੀ ਹੈਗੀ ਇਨਸ਼ੋਰ ਕੀਤੀ ਜਾਏਗੀ। ਮੈਂ ਐਸਐਸਪੀ ਸਾਹਿਬਾਨ ਅ, ਸਾਹਿਬ ਔਰ ਬਾਕੀ ਅਫਸਰਾਂ ਨੂੰ ਜਿਹੜੀ ਹਦਾਇਤ ਕਰਤੀ ਹੈ।
ਗੋਲੀ ਚੱਲੀ ਹੈ? ਕਿਉਂਕਿ ਗੋਲੀ ਦਾ ਬੜਾ ਜ਼ਿਕਰ ਹੋ ਰਿਹਾ।
ਦੇਖੋ, ਸਾਡੇ ਕੋਲ ਜਿਹੜੀ ਵੀਡੀਓ ਇਮੀਡੀਏਟਲੀ ਪ੍ਰੀਲਿਮਿਨਰੀ ਸਾਹਮਣੇ ਆਈ ਹੈ, ਉਹਦੇ ਵਿੱਚ ਗੋਲੀ ਦੀ ਕੋਈ ਆਵਾਜ਼ ਨਹੀਂ ਆਈ, ਲੇਕਿਨ ਇੱਥੋਂ ਦੇ ਕੁਝ ਗਵਾਹ ਹੈਗੇ ਆ, ਉਹਨਾਂ ਦੇ ਮੁਤਾਬਕ ਗੋਲੀ ਚੱਲੀ ਹੈ। ਚਲੋ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਅਸੀਂ ਅਸੀਂ ਇਹਨਾਂ ਦੀ ਸਟੇਟਮੈਂਟ ਤੇ ਤਿੰਨ ਸੌ ਸੱਤ ਔਰ ਆਰਮਜ਼ ਐਕਟ the F I R ਦਰਜ ਕਰਤੀ ਹੈ।
ਹਮਲਾ ਕਰਨ ਵਾਲੇ ਕਿੰਨੇ ਹੈ ਕਿ ਪਹਿਲਾਂ ਰੈਕੀ ਕਰਨੀ ਪਹਿਲਾਂ ਰੈਕੀ ਪੁਲਿਸ ਨੂੰ ਦਿੱਤੀ ਸੀਗੀ, ਉਹਦੇ ਤੇ ਕਾਰਵਾਈ ਕਰ ਰਹੇ ਹੋ?
ਇਹਨਾਂ ਨੇ ਇਸ ਤਰ੍ਹਾਂ ਦੀ ਵੀ ਗੱਲ ਕੀਤੀ ਹੈ ਕਿ ਪਹਿਲਾਂ ਤੋਂ ਰੈਕੀ ਕਰ ਰਿਹਾ ਸੀ। ਉੱਨੀ ਤਰੀਕ ਨੂੰ ਜਿਹੜਾ ਹੈਗਾ ਤਾਨਿਸ਼ ਬਾਹਰ ਆਇਆ, ਮਲਟੀਪਲ ਐਫ ਆਈ ਆਰ ਦਰਜ ਹੈ, ਬੇਲ ਤੇ ਬਾਹਰ ਆਇਆ ਸੀਗਾ। ਪਹਿਲਾਂ ਵੀ ਬੇਲ ਤੇ ਬਾਹਰ ਆਂਦਾ ਰਿਹਾ, ਅਸੀਂ ਗ੍ਰਿਫਤਾਰ ਕਰਦੇ ਰਹੇ ਹਾਂ। ਇਸ ਵਾਰ ਜਿਹੜਾ ਹੈਗਾ ਉਹ ਗ੍ਰਿਫਤਾਰ ਨਹੀਂ ਹੋ ਸਕਿਆ ਔਰ ਹੁਣ ਤਿੰਨ ਸੌ ਸੱਤ ਦੀ ਐਫ ਆਈ ਆਰ ਦਰਜ ਹੋਈ ਹੈ, ਉਸ ਨੂੰ ਅਸੀਂ ਇਹਦੇ ਵਿੱਚ ਅ, ਤਿੰਨ ਸੀਗੇ ਇਨੀਸ਼ੀਅਲ ਔਰ ਇਹਦੇ ਕੁਝ ਸਾਥੀ ਸੀਗੇ ਤਾਨਿਸ਼।
ਕਿੰਨੇ ਸ਼ਾਮਲ ਹੈ ਜੀ ਇਹਦੇ ਵਿੱਚ?
ਕਦੋਂ ਤੁਹਾਨੂੰ ਫੜਨ ਦੀ ਆਸ ਕੀਤੀ ਆ?
ਅਸੀਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਹੁਣ ਧਰਨੇ ਚੱਕਣਗੇ ਕਿ ਨਹੀਂ?
ਇਹ ਇਹਨਾਂ ਦੀ ਜਿਹੜੇ ਅ, ਕੜਵਲ ਹੈਗੇ, ਇੰਦਰਜੀਤ ਕੜਵਲ, ਇਹ ਸਟੇਟਮੈਂਟ ਦੇਣਗੇ। ਪਹਿਲਾਂ ਅਸੀਂ ਜਿਹੜੀ ਹੈਗੀ ਅ, ਜਿਹੜੀ ਸਾਨੂੰ ਸੂਚਨਾ ਕੰਟਰੋਲ ਰੂਮ ਤੇ ਆਈ ਸੀ, ਉਹਦੇ ਮੁਤਾਬਕ ਅਸੀਂ ਐਫ I R ਦਰਜ ਕਰ
ਧਰਨੇ ਦਾ ਧਰਨੇ ਦਾ
ਇਹਨਾਂ ਨੂੰ ਮੈਂ ਐਸ਼ੋਰੈਂਸ ਦਿੱਤੀ ਹੈ ਜੀ, ਬਾਜ਼ਾਰ ਜਲਦੀ ਖੁੱਲ ਜਾਏਗਾ। Thank you.
Phagwara ਦੇ ਵਿੱਚ ਕੱਲ ਰਾਤ ਹੋਏ ਘਟਨਾ ਤੋਂ ਬਾਅਦ ਜਿਹੜਾ ਆ ਅੱਜ ਫਗਵਾੜਾ ਜਿਹੜਾ ਪੂਰਨ ਰੂਪ ਦੇ ਵਿੱਚ ਬੰਦ ਕੀਤਾ ਹੋਇਆ। ਬਾਜ਼ਾਰ ਜਿਹੜਾ ਗਊਸ਼ਾਲਾ ਬਾਜ਼ਾਰ ਹੈ, ਬੰਸ ਵਾਲਾ ਬਾਜ਼ਾਰ ਹੈ, ਉਹ ਬਾਜ਼ਾਰ ਬੰਦ ਹੈ। ਅਸੀਂ ਇਸ ਵਕਤ ਉਸੇ ਬਾਜ਼ਾਰ ਦੇ ਵਿੱਚ ਮੌਜੂਦ ਹੈ। ਮੇਰੇ ਮਗਰ ਤੁਸੀਂ ਦੇਖ ਸਕਦੇ ਹੈ ਜਿਹੜਾ ਧਰਨਾ ਪ੍ਰਦਰਸ਼ਨ ਹਲੇ ਵੀ ਚੱਲ ਰਿਹਾ। ਇੱਥੇ ਹੁਣ ਡੀਆਈਜੀ ਜਲੰਧਰ ਰੇਂਜ ਨਵੀਨ ਸਿੰਗਲਾ ਹੋਣੀ ਪਹੁੰਚੇ ਸੀ, ਐਸਐਸਪੀ ਕਪੂਰਥਲਾ ਉਹ ਵੀ ਪਹੁੰਚੇ ਸੀਗੇ, ਜਿਨ੍ਹਾਂ ਵੱਲੋਂ ਪ੍ਰਦਰਸ਼ਨਕਾਰੀਆਂ ਨਾਲ ਗੱਲਬਾਤ ਵੀ ਕੀਤੀ ਗਈ ਹੈ, ਭਰੋਸਾ ਵੀ ਦਿੱਤਾ ਗਿਆ ਕਿ ਜਲਦ ਜਿਹੜੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ, ਜਿਨ੍ਹਾਂ ਦਾ ਕਹਿਣਾ ਸੀਗਾ ਕਿ ਦੋ ਦੋਸ਼ੀ ਜਿਹੜੇ ਇਹਨਾਂ ਵਿੱਚੋਂ ਗ੍ਰਿਫਤਾਰ ਵੀ ਕੀਤੇ ਗਏ, ਐਫ I R ਜਿਹੜੀ ਦਰਜ ਕਰ ਲਈ ਗਈ ਹੈ। ਪਰ ਪ੍ਰਦਰਸ਼ਨਕਾਰੀਆਂ ਨੇ ਹਲੇ ਇਹੀ ਗੱਲ ਕਹੀ ਹੈ ਕਿ ਜਦੋਂ ਤੱਕ ਮੇਨ ਦੋਸ਼ੀ ਜਿਹੜਾ ਹੈ, ਸਾਰੇ ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ, ਉਦੋਂ ਤੱਕ ਜਿਹੜਾ ਇਹ ਧਰਨਾ ਇਸੇ ਤਰੀਕੇ ਨਾਲ ਜਾਰੀ ਰਹੇਗਾ। ਆਓ ਤੁਹਾਡੇ ਨਾਲ ਵੀ ਸਾਂਝੀ ਕਰਾਂਗੇ ਗੱਲਬਾਤ, ਕੀ ਕੁਝ ਕਹਿ ਰਿਹਾ ਡੀਆਈਜੀ ਜਲੰਧਰ ਰੇਂਜ ਨਵੀਨ ਸਿੰਘ।
ਸਾਰੇ ਦੀ ਸ਼ਾਇਦ ਸਹਿਮਤੀ ਨਾਲ ਹੀ ਸਾਰੇ ਬੈਠੇ ਆ ਹਲੇ, ਜਿੰਨਾ ਚਿਰ ਬੈਠੋਗੇ ਅਸੀਂ ਉਹਦੇ ਨਾਲ ਬੈਠੇ ਆ।
ਇਹ ਜੀ ਸਾਹਿਬ ਨੇ ਵਿਸ਼ਵਾਸਨ ਦੀ ਗੱਲਬਾਤ?
ਡੀਆਈਜੀ ਸਾਹਿਬ ਨੇ ਉਹੀ ਐਫ I ਦਰਜ ਹੋ ਗਈ ਉਹਦੀ, ਆਰਐਮ ਐਕਟ ਤੇ ਦੂਜਾ ਤਿੰਨ ਸੌ ਸੱਤ ਸਾਰਾ ਲਾ ਕੇ ਉਹਨਾਂ ਨੇ ਐਫ ਉਹ ਦੂਜੀ ਐਫ I R ਭੇਜਤੀ ਸੀ ਸਾਨੂੰ। ਤੇ ਬਾਕੀ ਸਾਡੀ ਆਹੀ, ਜਲਦੀ ਜਲਦੀ ਬੰਦਾ ਅਰੈਸਟ ਕਰੋ।
ਉਹ ਕਹਿੰਦੇ ਸ਼ਾਮ ਤੱਕ ਬੰਦੇ ਰਹੇ।
ਚਲੋ ਹੋ ਜਾਊਗਾ ਤੇ ਵਧੀਆ ਗੱਲ, ਕੋਈ ਅਸੀਂ ਕਿਹੜਾ ਕਹਿੰਦੇ ਵੀ ਨਾ ਹੋਵੇ।
ਪ੍ਰਧਾਨ ਜੀ, ਜਿਹੜੀਆਂ ਸੀਸੀਟੀਵੀ ਕੋਈ ਸਾਹਮਣੇ ਆਈਆਂ ਇਹਨਾਂ ਦੀਆਂ?
ਨਹੀਂ, ਹੱਲੇ ਦੇਖਿਆ ਕਿ ਉਹ ਸਾਰੇ ਆਪਣੀ ਦੁਕਾਨਾਂ ਬੰਦ ਆ, ਰਾਤ ਦਾ ਵਾਕਿਆ ਹੈਗਾ ਤੇ ਉਹਨੂੰ ਬਾਅਦ ਚੋਂ ਸਵੇਰ ਦੀ ਦੁ- ਆਪ ਬੰਦ ਨੇ, ਦੁਕਾਨਾਂ ਖੁੱਲੂਗੀਆਂ ਫਿਰ ਉਹਦੇ ਬਾਅਦ ਚੋਂ ਦੇਖਦੇ ਹਾਂ।
ਤਾਂ ਹੁਣ ਉਹ ਸ਼ਾਮ ਤੱਕ ਦਾ ਸਮੇਂ ਦੇਖੀਏ ਤਾਂ ਤਦ ਤੱਕ ਧਰਨਾ ਲੱਗਾ ਰਹੇਗਾ ਕਿ ਕਿੱਦਾਂ ਲੱਗੇਗਾ?
ਨਹੀਂ, ਅਸੀਂ ਬੈਠੇ ਹਾਂ ਹਲੇ, ਸਾਡੇ ਭਰਾ ਬੰਦੀਆਂ ਸਲਾਹ ਕਰਦੇ ਜਿੱਦਾਂ ਜਿੱਦਾਂ ਆਪਣੇ
ਤੇ ਗੈਂਗਸਟਰ ਆਉਂਦੇ ਨੇ, ਆਪਣਾ ਕਾਂਡ ਕਰਕੇ ਆਮ ਆਦਮੀ ਦਾ ਕਤਲ ਕਰਕੇ ਚਲੇ ਜਾਂਦੇ ਨੇ, ਪਰ ਇਸ ਕਾਂਡ ਦਾ ਪੁਲਿਸ ਨੂੰ ਤਿੰਨ ਦਿਨ ਤੋਂ ਪਤਾ ਸੀਗਾ। ਇਹ ਵੀ ਪਤਾ ਸੀ ਬੰਦਾ ਕਿਹੜਾ ਵਾ, ਕਿਹਦੇ ਕੋਲ ਵੈਪਨ ਹੈ, ਤੇ ਉਹਨੂੰ ਇਹ ਵੀ ਪਤਾ ਸੀ ਪੁਲਿਸ ਨੂੰ ਵੀ ਕਿਹਦਾ ਉਹਨੇ ਕਤਲ ਕਰਨਾ, ਪਰ ਫਿਰ ਵੀ ਪੁਲਿਸ ਪ੍ਰਸ਼ਾਸਨ ਦੁਆਰਾ ਕੋਈ ਠੋਸ ਕਾਰਵਾਈ ਨਹੀਂ ਕੀਤੀ ਗਈ। ਉਹਦਾ ਨਤੀਜਾ ਦੇਖਣ ਨੂੰ ਮਿਲਿਆ, ਲੋਕਾਂ ਨੂੰ ਪਰੇਸ਼ਾਨ ਹੋਣਾ ਪਿਆ। ਕੱਲ ਨੂੰ ਕੋਈ ਵਾਰਦਾਤ ਕਰਕੇ ਕਰਵਲ ਦਾ ਕਰਵਲ ਦੇ ਬੇਟੇ ਸਾਹਿਬ ਨੂੰ ਜਾਂ ਉਹਦੀ ਬਹੂ ਨੂੰ ਕੋਈ ਗੋਲੀ ਮਾਰ ਜਾਂਦਾ, ਫਿਰ ਕੀ ਹੁੰਦਾ ਦੱਸੋ ਨਾ? ਕਿੱਥੇ ਖੜਾ ਪੰਜਾਬ ਸਾਡਾ? ਸਾਡੀ ਸਰਕਾਰ ਨੇ ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ, ਸਾਡੇ ਪ੍ਰਸ਼ਾਸਨ ਨੇ ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ। ਸਾਹ ਪਤਾ ਵੀ ਇੱਕ ਬੰਦੇ ਨੇ ਕਤਲ ਕਰਨਾ, ਕਿਹਦਾ ਕਰਨਾ ਇਹ ਵੀ ਪਤਾ, ਫਿਰ ਵੀ ਉਹਦਾ ਕੋਈ ਸੁਰੱਖਿਆ ਦਾ ਇੰਤਜ਼ਾਮ ਨਹੀਂ ਕੀਤਾ ਗਿਆ, ਉਹਨੂੰ ਫੜਨ ਦਾ ਵੀ ਕੋਈ ਇੰਤਜ਼ਾਮ ਨਹੀਂ ਕੀਤਾ ਗਿਆ। ਇਸ ਤੋਂ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ?
ਹਾਂਜੀ ਸਰ, ਅੱਜ
ਇਹ ਕੱਲ ਦਾ ਇਨਸੀਡੈਂਟ ਹੈਗਾ ਜੀ। ਕੱਲ ਸ਼ਾਮ ਨੂੰ ਛੇ ਵਜੇ ਇੱਥੇ ਗਊਸ਼ਾਲਾ ਬਾਜ਼ਾਰ ਹੈਗਾ ਫਗਵਾੜਾ ਦੇ ਵਿੱਚ, ਇੱਥੇ ਇੰਦਰਜੀਤ ਕੜਵਲ ਔਰ ਇਹਦਾ ਮੁੰਡਾ ਜਿੰਮੀ ਕੜਵਲ, ਇਹਨਾਂ ਦੇ ਉੱਤੇ ਹਮਲਾ ਹੋਇਆ ਹੈਗਾ। ਅ, ਹਮਲਾ ਕੀਤਾ ਹੈਗਾ ਤਾਨਿਸ਼ ਔਰ ਉਹਦੇ ਸਾਥੀਆਂ ਨੇ। ਜਦੋਂ ਸਾਨੂੰ ਸੂਚਨਾ ਮਿਲੀ, ਅਸੀਂ ਇਮੀਡੀਏਟਲੀ ਤਿੰਨ ਸੌ ਸੱਤ ਔਰ ਆਰਮਜ਼ ਐਕਟ ਦਾ ਪਰਚਾ ਦਰਜ ਕੀਤਾ, ਮਲਟੀਪਲ ਟੀਮਸ ਬਣਾਈਆਂ ਔਰ ਜਲਦੀ ਜਿਹੜਾ ਦੋਸ਼ੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਇਹਨਾਂ ਦਾ ਕੁਝ ਰੋਸ਼ ਸੀਗਾ, ਇੱਥੇ ਸ਼ਹਿਰ ਦੇ ਕੁਝ ਜਿਹੜੇ ਹੈਗੇ ਪਤਵੰਤੇ ਸੱਜਣ ਇਕੱਠੇ ਹੋਏ ਆ, ਉਹਨਾਂ ਤੋਂ ਆ ਕੇ ਮੈਂ ਮੈਮੋਰੈਂਡਮ ਲਿਆ, ਉਹਨਾਂ ਨੂੰ ਐਫ I R the copy ਦਿੱਤੀ ਹੈ ਔਰ ਐਸ਼ੋਰੈਂਸ ਦਿੱਤੀ ਹੈ ਕਿ ਜਿਹੜਾ ਦੋਸ਼ੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਕਿਹੜੇ ਕਿਹੜੇ ਬੰਦੇ ਗ੍ਰਿਫਤਾਰ ਕੀਤੇ ਹੁਣ ਤੱਕ?
ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਆ ਜੀ। ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹਜੇ ਰਿਵੀਲ ਨਹੀਂ ਕਰ ਸਕਦੇ। ਔਰ ਇਹਨਾਂ ਦੀ ਕੁਝ ਹੋਰ ਮੰਗਾਂ ਸੀਗੀਆਂ, ਇੱਕ ਇਹਨਾਂ ਨੂੰ ਅਸਲਾ ਲਾਇਸੈਂਸ ਚਾਹੀਦਾ ਸੀਗਾ ਔਰ ਸਿਕਿਉਰਿਟੀ ਇਹਨਾਂ ਦੀ ਜਿਹੜੀ ਹੈਗੀ ਇਨਸ਼ੋਰ ਕੀਤੀ ਜਾਏਗੀ। ਮੈਂ ਐਸਐਸਪੀ ਸਾਹਿਬਾਨ ਅ, ਸਾਹਿਬ ਔਰ ਬਾਕੀ ਅਫਸਰਾਂ ਨੂੰ ਜਿਹੜੀ ਹਦਾਇਤ ਕਰਤੀ ਹੈ।
ਗੋਲੀ ਚੱਲੀ ਹੈ? ਕਿਉਂਕਿ ਗੋਲੀ ਦਾ ਬੜਾ ਜ਼ਿਕਰ ਹੋ ਰਿਹਾ।
ਦੇਖੋ, ਸਾਡੇ ਕੋਲ ਜਿਹੜੀ ਵੀਡੀਓ ਇਮੀਡੀਏਟਲੀ ਪ੍ਰੀਲਿਮਿਨਰੀ ਸਾਹਮਣੇ ਆਈ ਹੈ, ਉਹਦੇ ਵਿੱਚ ਗੋਲੀ ਦੀ ਕੋਈ ਆਵਾਜ਼ ਨਹੀਂ ਆਈ, ਲੇਕਿਨ ਇੱਥੋਂ ਦੇ ਕੁਝ ਗਵਾਹ ਹੈਗੇ ਆ, ਉਹਨਾਂ ਦੇ ਮੁਤਾਬਕ ਗੋਲੀ ਚੱਲੀ ਹੈ। ਚਲੋ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਅਸੀਂ ਅਸੀਂ ਇਹਨਾਂ ਦੀ ਸਟੇਟਮੈਂਟ ਤੇ ਤਿੰਨ ਸੌ ਸੱਤ ਔਰ ਆਰਮਜ਼ ਐਕਟ the F I R ਦਰਜ ਕਰਤੀ ਹੈ।
ਹਮਲਾ ਕਰਨ ਵਾਲੇ ਕਿੰਨੇ ਹੈ ਕਿ ਪਹਿਲਾਂ ਰੈਕੀ ਕਰਨ ਦੀ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ ਸੀਗੀ, ਉਹਦੇ ਤੇ ਕਾਰਵਾਈ ਕਰ ਰਹੇ ਹੋ?
ਇਹਨਾਂ ਨੇ ਇਸ ਤਰ੍ਹਾਂ ਦੀ ਵੀ ਗੱਲ ਕੀਤੀ ਹੈ ਕਿ ਪਹਿਲਾਂ ਤੋਂ ਰੈਕੀ ਕਰ ਰਿਹਾ ਸੀ। ਉੱਨੀ ਤਰੀਕ ਨੂੰ ਜਿਹੜਾ ਹੈਗਾ ਤਾਨਿਸ਼ ਬਾਹਰ ਆਇਆ, ਮਲਟੀਪਲ ਐਫ ਆਈ ਆਰ ਦਰਜ ਹੈ, ਬੇਲ ਤੇ ਬਾਹਰ ਆਇਆ ਸੀਗਾ। ਪਹਿਲਾਂ ਵੀ ਬੇਲ ਤੇ ਬਾਹਰ ਆਂਦਾ ਰਿਹਾ, ਅਸੀਂ ਗ੍ਰਿਫਤਾਰ ਕਰਦੇ ਰਹੇ ਹਾਂ। ਇਸ ਵਾਰ ਜਿਹੜਾ ਹੈਗਾ ਉਹ ਗ੍ਰਿਫਤਾਰ ਨਹੀਂ ਹੋ ਸਕਿਆ ਔਰ ਹੁਣ ਤਿੰਨ ਸੌ ਸੱਤ ਦੀ ਐਫ ਆਈ ਆਰ ਦਰਜ ਹੋਈ ਹੈ, ਉਸ ਨੂੰ ਅਸੀਂ ਇਹਦੇ ਵਿੱਚ ਅ, ਤਿੰਨ ਸੀਗੇ ਇਨੀਸ਼ੀਅਲ ਔਰ ਇਹਦੇ ਕੁਝ ਸਾਥੀ ਸੀਗੇ ਤਾਨਿਸ਼।
ਕਿੰਨੇ ਜਣੇ ਸ਼ਾਮਲ ਹੈ ਜੀ ਇਹਦੇ ਵਿੱਚ?
ਕਦੋਂ ਤੁਹਾਨੂੰ ਫੜਨ ਦੀ ਆਸ ਕੀਤੀ ਆ?
ਅਸੀਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।